ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਅੱਜ ਤੁਸੀਂ ਸਬ ਡਿਵੀਜ਼ਨ ਭਿੱਖੀਵਿੰਡ DSP ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਤੁਹਾਡਾ ਮਕਸਦ ਹੈ ਮਿਲਣ ਦਾ?
ਸਰ, ਮੈਂ ਸੰਦੀਪ ਉੱਪਲ, Civil Right Protection Punjab officer। ਅੱਜ ਅਸੀਂ ਇੱਥੇ DSP ਸਰਦਾਰ ਪ੍ਰੀਤਇੰਦਰ ਸਿੰਘ ਜੀ ਦਾ ਸਨਮਾਨਿਤ ਕਰਨ ਆਏ ਸੀ, ਜੋ ਕਿ ਜਿਨ੍ਹਾਂ ਵੱਲੋਂ ਇੱਥੇ ਆਏ ਦਿਨ ਡਰੋਨ ਬਰਾਮਦ ਕੀਤੇ ਜਾ ਰਹੇ, ਜੋ ਕਿ ਪਾਕਿਸਤਾਨ ਵੱਲੋਂ ਜਿਹੜੀ ਕਿ ਹੈਰੋਇਨ ਭੇਜੀ ਜਾਂਦੀ ਹੈ, ਉਹਨਾਂ ਨੂੰ ਕਿ DSP ਸਾਹਿਬ ਜਿਹੜੇ ਉਹਨਾਂ ਦੇ ਇਹ ਕੰਮ ਕੀਤੇ ਜਾਂਦੇ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਂਦਾ। ਜਿਹੜੀਆਂ ਕਾਲੀਆਂ ਭੇਡਾਂ ਇਹ ਕੰਮ ਕਰਦੀਆਂ ਵਾ, ਉਹਨਾਂ ਨੂੰ DSP ਸਾਹਿਬ ਵੱਲੋਂ ਇਹ ਹਵਾਲਾ ਦੇ ਵਿੱਚ ਵੀ ਸਟਾਇਆ ਗਿਆ ਵਾ, ਪਰਚੇ ਦਰਜ ਕੀਤੇ ਗਏ ਆ। ਅਸੀਂ ਇਹਨਾਂ ਚੀਜ਼ਾਂ ਨੂੰ ਦੇਖਿਆ ਕਿ DSP ਸਾਹਿਬ ਵੱਲੋਂ ਜਿਹੜੇ ਕਿ ਬਹੁਤ ਹੀ ਵਧੀਆ ਕੰਮ ਕੀਤੇ ਜਾਂਦੇ ਆ, ਕਿਉਂਕਿ ਇਹ 1.5 ਤੋਂ 2 ਸਾਲ ਤੱਕ ਹੋ ਗਏ ਆ ਸਾਨੂੰ ਵੀ ਇਹਨਾਂ ਦੇ ਨਾਲ ਵਰਤਦੇ ਹੋਏ। ਮੈਂ ਮੀਡੀਆ ਦੇ ਵਿੱਚ ਵੀ ਸੀ, ਪਰ ਡਿਪਟੀ ਸਾਹਿਬ ਵੱਲੋਂ ਜਿਹੜਾ ਵੀ ਅਸੀਂ ਵੀ ਕਈ ਕੰਮ ਇਹਨਾਂ ਤੋਂ ਕਰਵਾਏ, ਜਿਹੜਾ ਕਿ ਕੋਈ ਨਜਾਇਜ਼ ਕਿਸੇ ਥਾਂ ਦਾ ਕਿਸੇ ਬੰਦੇ ਕੋਈ ਕਰ ਹੀ ਦਿੰਦੇ ਆ, ਉਹਦੇ ਮਸਲੇ 'ਚ ਵੀ ਅਸੀਂ ਬੜਾ ਕੁਝ ਜਿੱਥੇ ਫੋਨ ਕਰੀਦਾ ਉੱਥੇ ਸਾਡੀ ਸੁਣਵਾਈ ਉਸੇ ਵੇਲੇ ਹੁੰਦੀ ਆ। ਅਸੀਂ ਬਹੁਤ ਵੇਖਿਆ ਗਿਆ ਕਿ DSP ਸਾਹਿਬ ਹਰ ਇੱਕ ਗਰੀਬ ਦੇ ਨਾਲ ਹੱਕ ਦੇ ਵਿੱਚ ਖਲੋਂਦੇ ਆ ਤੇ ਇਹਨਾਂ ਵੱਲੋਂ ਆਏ ਦਿਨ ਇੱਥੇ ਕਿ ਡਰੋਨ ਬਰਾਮਦ ਬਹੁਤ ਹੀ ਜ਼ਿਆਦਾ ਕੀਤੇ ਗਏ ਆ, ਜਿੱਦਾਂ ਕਿ ਖਾਲੜਾ ਪੁਲਿਸ ਵੱਲੋਂ ਹੋ ਗਏ, ਖੇਮਕਰਨ ਪੁਲਿਸ ਵੱਲੋਂ ਹੋ ਗਏ। ਤੇ ਅਸੀਂ ਇਹਨਾਂ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ, ਜੋ ਕਿ ਇੱਥੇ DSP ਸਾਹਿਬ ਜਿਹੜੇ ਕੰਮ ਕਰਦੇ ਪਏ, ਚੰਗੇ ਕੰਮਾਂ ਨੂੰ ਦੇਖਦੇ ਉਹਨਾਂ ਸਨਮਾਨਿਤ ਕੀਤਾ ਵਾ। ਮੈਂ ਜਿਹੜੀ ਇਹ ਅਪੀਲ ਕਰਨਾ ਚਾਹੁੰਦਾ ਹਾਂ, ਪੰਜਾਬ ਸਰਕਾਰ ਵੱਲੋਂ ਜਿਹੜੀ ਹੋਈ ਆ ਵੀ CM ਸਾਹਿਬ ਵੀ ਕਹਿ ਰਹੇ ਆ ਵੀ ਜਿਹੜਾ ਇਹ ਪੰਜਾਬ ਹੈ, ਇਹਨੂੰ ਆਪਾਂ ਸੋਨੇ ਦੀ ਇੱਕ ਚਿੜੀ ਬਣਾਉਣੀ ਚਾਹੁੰਦੇ ਆ, ਤੇ ਇਹ ਸੋਨੇ ਦੀ ਚਿੜੀ ਪੰਜਾਬ ਇਹ ਤਾਂ ਹੀ ਬਣ ਸਕਦਾ ਵਾ ਜਿੱਦਾਂ ਕਿ DSP ਸਾਹਿਬ ਇੱਥੇ ਸਰਦਾਰ ਪ੍ਰੀਤਇੰਦਰ ਸਿੰਘ ਜੀ ਆਪਣੇ ਇੱਥੇ ਹਲਕੇ ਦੇ ਵਿੱਚ ਕੰਮ ਕਰਦੇ ਪਏ ਆ, ਉਸੇ ਤਰ੍ਹਾਂ ਹੀ ਹਰ ਡਿਵੀਜ਼ਨਾਂ ਦੇ ਵਿੱਚ ਜਿੱਦਾਂ ਕਿ ਡਿਪਟੀ ਸਾਹਿਬ, SHO ਸਾਹਿਬ ਜਿੰਨੇ ਵੀ ਇਹ ਚੰਗੇ ਕੰਮ ਕਰਕੇ ਇੱਦਾਂ ਫੜ ਕੇ ਨਸ਼ਿਆਂ ਦੇ ਸਮਗਲਰਾਂ ਨੂੰ ਜਿਹੜੇ ਕਿ ਹਵਾਲਾ ਦੇ ਪਿੱਛੇ ਇਹਨਾਂ ਨੂੰ ਸੁੱਟਿਆ ਜਾਵੇ, ਤਾਂ ਹੀ ਆਪਣਾ ਜਿਹੜਾ ਪੰਜਾਬ ਹੈ ਸੋਨੇ ਦੀ ਚਿੜੀ ਬਣ ਸਕਦਾ ਜੀ। ਧੰਨਵਾਦ।
ਉੱਪਲ ਜੀ ਯਾਨੀ ਸਪੈਸ਼ਲ ਅਫਸਰ ਪੰਜਾਬ ਦੇ, ਮਾਨ ਸਨਮਾਨ ਤੁਹਾਡਾ ਕੀਤਾ ਵਾ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਜੇ ਸੰਸਥਾ ਜਿੱਥੇ ਪੰਜਾਬ ਵਾਸਤੇ ਵਧੀਆ ਕੰਮ ਕਰ ਰਹੀ ਹੈ, ਲੋਕਾਂ ਦਾ ਸਹਿਯੋਗ ਕਰ ਰਹੀ ਹੈ, ਲੋਕਾਂ ਦੇ ਨਾਲ ਖੜੀ ਆ, ਉੱਥੇ ਜਿਹੜਾ ਕੋਈ ਚੰਗਾ ਕੰਮ ਕਰਦਾ ਪੁਲਿਸ ਅਫਸਰ, ਉਹਨਾਂ ਦੇ ਨਾਲ ਵੀ ਖਲੋਤੇ ਨੇ। ਸੋ ਇਹਨਾਂ ਨੇ ਮੈਨੂੰ ਸਨਮਾਨਿਤ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹਦੇ ਨਾਲ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਹੈ ਕਿ ਅਸੀਂ ਹੋਰ ਨਸ਼ਿਆਂ ਦੇ ਖਿਲਾਫ ਕੰਮ ਕਰ ਸਕੀਏ, ਇਹ ਹੋਰ ਕਾਲੀਆਂ ਭੇਡਾਂ ਨੂੰ ਕੰਨੋਂ ਫੜ ਫੜ ਅਸੀਂ ਜੇਲ੍ਹਾਂ ਦੇ ਵਿੱਚ, ਹਵਾਲਾਤਾਂ ਦੇ ਵਿੱਚ ਧੱਕ ਸਕੀਏ। ਤੇ ਮੈਂ ਇਹਨਾਂ ਦਾ ਤੇ ਇਹਨਾਂ ਦੀ ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ।